ਮਰ ਜਾਣੇ ਮੇਰੇ ਚ ਕਸੂਰ ਕੱਢਦੇ ਰਹਿੰਦੇ ਹੈਗੇ, ਇਹੀ ਕਮਲੀ ਬੋਲੀ ਆ।
ਬੇਬੇ
ਆ ਗਿਆ ਬੇਬੇ ਦਾ।
ਬੇਬੇ ਕਿੱਥੇ ਆ? ਮੂੰਹ ਕਰ ਰੱਖਿਆ ਗਾਰੇ ਵਰਗਾ ਬੈਠੀ ਆ।
ਪਤਾ ਨਹੀਂ ਮੈਨੂੰ ਤਾਂ ਕਿੱਧਰ ਨਿਕਲੀ ਹੈਗੀ।
ਉਹ ਪਤਾ ਰੱਖ ਲਿਆ ਕਰੋ ਕਿਸੇ ਗੱਲ ਦਾ ਤਾਂ।
ਕਿਹਦਾ ਕਿਹਦਾ ਰੱਖਿਆ ਕਰਾਂ ਕਿ ਇੰਨਾ ਦਾ ਰੱਖਾਂ ਕਿ ਉਹਦਾ ਰੱਖਾਂ?
ਇਹ ਇਹ ਕੀ ਕਹਿੰਦੇ ਤੈਨੂੰ? ਇਹਨਾਂ ਨੂੰ ਤਾਂ ਫਰਿੱਜ ਬਾਹਾਂ ਖਵਾਉਣੀ ਆ।
ਕੀ ਕਹਿੰਦੇ, ਸਾਰਾ ਦਿਨ ਤਾਂ ਬਿੱਠਾਂ ਕਰਦੇ ਰਹਿੰਦੇ ਹੈਗੇ।
ਹਾਂ ਕਰਦੇ ਆ, ਡੈਪਰ ਲਾ ਦੇ ਇਹਨਾਂ ਦੇ।
ਡੈਪਰ ਲਾ।
ਫੇਰ ਬੋਲੀ ਜਾਂਦੇ ਹੋ ਤੁਸੀਂ।
ਤੂੰ ਕਿੱਥੇ ਗਈ ਸੀ? ਤੂੰ ਤਾਂ ਦੱਸ ਦਿਆ ਕਰ ਮਾੜਾ ਮੋਟਾ ਕਿੱਥੇ ਜਾਨੀ ਆ।
ਤੁਹਾਡੀ ਕਲਪਨਾ ਚ ਮੈਂ ਫਿਰਦੀ ਆ, ਤੁਹਾਨੂੰ ਰੋਂਦੀ ਪਿੱਟਦੀ ਫਿਰਦੀ ਆਗੀ। ਆਥੇ ਸਾਡੇ ਪਹਿਰੇ ਆਈ ਆ।
ਘਰੇ ਰੋਲਿਆ ਕਰ ਨਾ, ਹੋਰ ਬੁੜੀਆਂ ਸੱਦ ਲਿਆ ਕਰ, ਸਾਨੂੰ ਰੋਲਿਆ ਕਰ।
ਤੁਸੀਂ ਕਾਹਨੂੰ ਰੋਏ ਜਾਂਦੇ? ਮੈਥੋਂ ਤੁਹਾਡਾ ਤਾਂ ਦੋਨਾਂ ਦਾ ਝਗੜਾ ਹੀ ਨਹੀਂ ਮੁੱਕਦਾ ਮੈਥੋਂ ਤਾਂ।
ਮੁੱਕਦਾ ਨਹੀਂ ਝਗੜਾ।
ਮੈਂ
ਉਹਦੀ ਨੂੰ ਫੇਰ ਲੱਗੇ ਪਿਆਉਂਗੇ।
ਕਿੱਥੇ ਗਈ ਆ? ਕਿੱਥੇ ਗਈ? ਕਿੱਥੇ ਸੀ?
ਮੈਂ ਤਾਂ ਬਾਬੇ ਕੋਲੇ ਗਈ ਸੀ ਸਰਦੂਲਗੜ੍ਹ,
ਹੈ
ਕਿਹੜੇ ਬਾਬੇ ਕੋਲ?
ਉਹ ਜਿਹੜਾ ਉੱਥੇ ਸਰਦੂਲਗੜ੍ਹ ਆ।
ਬਸ ਆਹੀ ਕੰਮ ਰਹਿ ਗਿਆ ਹੁਣ, ਬਾਬਿਆਂ ਕੋਲੇ ਤੁਰੇ ਫਿਰੋ।
ਮੈਂ ਤਾਂ ਤੁਹਾਡੇ ਮਾਰੀ ਗਈ ਸੀ, ਮੈਂ ਕਿਹਾ ਸਾਰਾ ਦਿਨ ਲੜਾਈਆਂ ਕੋਲ ਕਰੀ ਜਾਂਦੇ ਆ, ਕੋਈ ਇਹ ਕੋਈ ਘਰ ਚ ਹੀ ਨਾ ਹੋਵੇ ਕੋਈ ਆਪਣੇ।
ਘਰ ਚ ਕੀ ਹੋਊਗਾ ਫੇਰ ਕੀ ਹੈਗਾ, ਅਸੀਂ ਲੜਦੇ ਹੈਗੇ, ਮੀਆਂ ਬੀਬੀ ਤਾਂ ਲੜਦੇ ਹੀ ਹੁੰਦੇ ਆ।
ਘਰ ਘਰ ਚ ਦੋ ਤਾਂ ਟਿਕਦੇ ਨਹੀਂ, ਇੱਕ ਹੋਰ ਘਰ ਚ ਵਾੜ ਲਾ ਤੂੰ।
ਉਹਨੇ ਬਾਬੇ ਨੇ ਤਾਂ ਪ੍ਰੇਤ ਦੱਸਿਆਗਾ, ਕਹਿੰਦਾ ਪ੍ਰੇਤ ਆਗਾ।
ਇੱਥੋਂ ਵੱਡਾ
ਬੇਬੇ ਤੂੰ ਕਿਹੜੀਆਂ ਗੱਲਾਂ ਚ ਆ ਗਈ, ਕਿਹਦੀਆਂ ਗੱਲਾਂ ਚ ਆ ਗਈ? ਪ੍ਰੇਤ ਪ੍ਰੂਤ ਕੁਛ ਨਹੀਂ ਹੁੰਦੇਗੇ।
ਕਿ ਕੌਣ ਬੈ ਗਿਆ ਤੈਨੂੰ ਬਾਬੇ ਕੋਲੇ?
ਮੈਂ ਤਾਂ ਭੋਲਾ ਲੈ ਕੇ ਗਿਆ ਸੀ ਉਹਨੇ ਨਰੇਕਾ।
ਲੈ ਭੋਲੇ ਦੀਆਂ ਗੱਲਾਂ ਚ ਉਹ ਤਾਂ ਜਮੀ ਠਰਕੀ ਬੰਦਾ, ਕਿਹੜਾ ਬੰਦਾ ਉਹ?
ਲੈ ਭੋਲੋ ਭੋਲਾ ਤਾਂ ਪੈਗ ਦਾ ਜੁਗਾੜ ਕਰਦਾ ਉਹ, ਬੋਤਲ ਕਰਦਾ ਕਿਉਂ ਬਾਬੇ ਨਾਲ? ਇਹੋ ਜਿਹੇ ਬਾਬੇ ਆ।
ਪਤਾ ਨਹੀਂ ਨਾ, ਬਾਬੇ ਨੇ ਤਾਂ ਸੱਚੀ ਗੱਲ ਦੱਸੀ, ਕਹਿੰਦਾ ਤੁਹਾਡੇ ਘਰੇ ਪ੍ਰੇਤ ਨੱਚਦਾਗਾ।
ਉਹ ਤੂੰ ਮੇਰੀ ਗੱਲ ਸੁਣ ਮਾਤਾ, ਕੁਛ ਨਹੀਂ ਹੁੰਦਾ, ਪ੍ਰੇਤ ਪ੍ਰੂਤ
ਤੂੰ
ਹੂੰ ਹੂੰ
ਨਹੀਂ ਹੁੰਦਾ। ਕਿਹੜਾ ਬਾਬਾ ਲੈ ਆਪਾਂ ਇੱਕ- ਆਪਾਂ ਹੁਣ ਬਾਬੇ ਨੂੰ ਦੇਖ ਲੈਨੇ ਆ।
ਲੈ ਵੇ ਆਪਾਂ ਐਂ ਕਰਦੇ ਆ, ਆਪਾਂ ਅੱਜ ਬਾਬੇ ਦੇ ਝੱਟ ਹੀ
ਆਊਗਾ ਬਾਬਾ,
ਆਪਾਂ ਬਾਬੇ ਨੂੰ ਝੱਟ ਦੇਖ ਲੈਨੇ
ਦੇਖਣੇ ਆ।
ਦੇਖ ਬਾਬਾ ਆਊ।
ਨਾ ਬੇਬੇ ਨਾ, ਤੂੰ ਵੀਰਵਾਰ ਛੱਡ, ਤੂੰ ਅੱਜ ਹੀ ਬੁਲਾ ਲਾ ਬਾਬੇ ਨੂੰ।
ਅੱਜ ਹੀ ਬੁਲਾ ਫੋਨ ਫੋਨ ਲਾ।
ਅਸੀਂ ਤਾਂ ਚੱਲ ਲੜਦੇ ਰਹਿੰਦੇ ਹੈਗੇ ਤੇ ਅੱਜ ਬਾਬੇ ਵਾਲੇ ਪ੍ਰੇਤ ਵਾਲੇ ਝੱਟ ਹੀ ਦੇਖਣੇ ਅਸੀਂ ਵੀ।
ਫਿਰ ਤੂੰ ਭੋਲੇ ਨੂੰ ਕਾਇਆ ਕਿ ਫੋਨ ਲਾ ਕੇ ਬਾਬੇ ਨੂੰ ਸੱਦ।
ਚੱਲ ਭੋਲੇ ਨੂੰ ਸੱਦ, ਮੈਂ ਤੁਹਾਨੂੰ ਦੱਸਦੀ ਸਕੀਮ, ਠੀਕ ਹੈ?
ਹੂੰ ਠੀਕ ਆ,
ਤੂੰ ਧਿਆਨ ਨਾਲ ਸੁਣ ਲਈ, ਮੋਟਾ ਦਿਮਾਗ ਹੀ ਹੈ ਤੇਰਾ।
ਬੇ ਬਸ ਰਹਿਣ ਦਿਆ ਕਰ, ਤੇਰੇ ਨਾਲ ਤਾਂ ਪਤਲੇ ਹੀ ਆ, ਤੇਰਾ ਤਾਂ ਵਾਲਾ ਹੀ ਆ।
ਚੱਲ ਗੱਲ ਸੁਣ ਤੂੰ ਹਰਜੀਤ ਦੀ ਗੱਲ ਸੁਣ।
ਚੱਲ ਹਾਂ ਗੱਲ ਦੱਸ।
ਆਪਾਂ ਮੇਰੀ ਗੱਲ ਸੁਣ, ਬਾਬਾ ਆਊਗਾ ਹਨਾ, ਉਹਨੂੰ ਤੂੰ ਦੱਸਿਆ ਤਾਂ ਨਹੀਂ ਵੀ ਕੌਣ ਕੌਣ ਹੈ ਘਰੇ?
ਹੂੰ ਨਾ ਨਾ, ਇਹਨੂੰ ਮੈਂ ਕੁਛ ਨਹੀਂ ਦੱਸਿਆਗਾ ਨਾ।
ਕੁਛ ਨਹੀਂ ਦੱਸਿਆ। ਆਪਾਂ ਕਵਾਂਗੇ ਵੀ ਆਹ ਮੇਰੇ ਘਰ ਵਾਲੀ ਹੈ ਜਿਹੜੀ ਹੈਗੀ ਮਰ ਹਾਂ ਕਿਉਂ ਕਹਿੰਦੇ
ਹੂੰ
ਹਾਂ ਕਿਵੇਂ ਤੂੰ ਤਾਂ
ਤਾਂ ਇੱਕ ਗੱਲ ਤਾਂ ਸੁਣ ਲੈ
ਸੁਣ ਤਾਂ ਲੈ,
ਚੱਲ
ਧਿਆਨ ਨਾਲ।
ਸੁਣ ਲੈ ਗੱਲ।
ਸੁਣਾ ਸੁਣਾ।
ਮੈਂ ਕਹੂੰਗਾ ਵੀ ਬਾਬਾ ਮੇਰੇ ਘਰ ਵਾਲੀ ਗਈ ਆ ਮਰ ਹਨਾ, ਮੈਨੂੰ ਕਰਦੇ ਤੰਗ, ਹੋਰ ਰਿਸ਼ਤਾ ਨਹੀਂ ਹੋਣ ਦਿੰਦੀ, ਸਾਡਾ ਤਾਂ ਆਹ ਕਲੇਸ਼ ਆ। ਤੇ ਤੂੰ ਐਂ ਕਹਦੀ ਵੀ ਹਾਂ, ਨਾ ਕਹਿਦੀ ਵੀ ਤੂੰ ਇਹ ਤਾਂ ਝੂਠ ਬੋਲਦਾ, ਜਾਂ ਆਪਾਂ ਇੱਕ ਦੇਖਣਾ ਹੀ ਬਾਬੇ ਵਿੱਚ ਕਲਾ ਹੈਗੀ ਆ ਜਾਂ ਨਹੀਂ ਹੈਗੀ।
ਦੂੰਗੀ। ਇਹ ਵੀ ਠੀਕ ਆ ਹਨਾ ਕਰਨਜੀਤ?
ਹਾਂ
ਠੀਕ ਹੈ, ਮੈਂ ਦਿਖਾਊਂ ਫੋਟੋ ਤੇ ਤੂੰ ਤੂੰ ਪਤਾ ਕੀ ਕਰਨਾ,
ਹਾਂ ਹੂੰ
ਹੂੰ
ਤੈਨੂੰ ਮੈਂ ਦੱਸੂਗਾ ਵੀ ਕੀ ਕੀ ਕਰਨਾ, ਤੂੰ ਤੋਂ ਬਾਅਦ ਤੂੰ ਆ ਜਾ। ਠੀਕ?
ਠੀਕ ਆ ਠੀਕ ਆ। ਚੱਲ ਉਹੀ ਉਹ ਫਿਲਮ ਵਾਲਾ ਸੀਨ ਕਰਨਾ।
ਚੱਲ
ਹਾਂ ਚੱਲ ਹਾਂ ਨਾ
ਹਾਂ ਕੰਚਨਾ ਵਾਲਾ।
ਚੱਲ
ਚੱਲ ਠੀਕ ਆ।
ਕਾਂਚਨ ਬਣ ਜੇਗੀ।
ਫਿਰ ਭੋਲੇ ਨੂੰ
ਹਾਂ
ਹਾਂ ਭੋਲੇ ਭੋਲੇ ਦਾ ਫੋਨ ਸਟਾਰਟ।
ਭੋਲੇ ਨੂੰ ਸੱਦ ਤੂੰ, ਭੋਲੇ ਨੂੰ।
ਭੋਲਾ ਜੀ ਗਾੜੀ ਲਗਾਇਆ ਸੀ, ਮੈਂ ਲਾਉਣਾ ਉਹਦਾ ਫੋਨ।
ਹਾਂ ਭੋਲਾ ਲੈ ਕੇ।
ਉਹ ਤਾਂ ਐਡਾ ਛਟਿਆ ਬੰਦਾ। ਤੂੰ ਬੇਬੇ ਕਿਹਦੀਆਂ ਗੱਲਾਂ ਚ ਆ ਗਈ? ਉਹ ਹੈਲੋ, ਆ ਭੋਲੇ ਕਿਵੇਂ ਆ ਓਏ? ਮੇਰੀ ਮਾਂ ਨੂੰ ਕਿੱਥੇ ਲਗਾਇਆ ਸੀਗਾ? ਹੈਂ, ਕਿਤੇ ਕਿਉਂ ਨਹੀਂ ਲਗਾਇਆ ਯਾਰ? ਮੇਰੀ ਮਾਂ ਕਹੀ ਜਾਂਦੀ ਲਗਾਇਆ ਸੀ। ਅੱਛਾ ਚਲ ਐਂ ਕਰ ਯਾਰ, ਮੈਨੂੰ ਵੀ ਲੱਗਦਾ ਵੀ ਐਂ ਗੱਲ ਹੈਗੀ ਆ ਹਨਾ, ਤੂੰ ਬਾਬੇ ਨੂੰ ਅੱਜ ਹੀ ਬੁਲਾ ਬਾਈ ਬਣ ਕੇ, ਕਰ ਫੋਨ ਕਰ ਉਹਨੂੰ। ਠੀਕ ਆ, ਚੱਲ ਲਈ ਆਈ ਫਿਰ। ਠੀਕ।
ਆਹੀ ਘਰ ਹੈ ਬੱਚਾ?
ਹਾਂ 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 ਬਾਬਾ, ਲੈ ਚੜਦੀ ਕੋਕੇ। ਚੰਗਾ ਲੈ ਬਾਬਾ, ਤੂੰ ਚੱਲ ਤੇ ਮੈਨੂੰ ਹੋ ਗਿਆ ਕੰਮ ਕੋਈ ਤੇ ਮੈਂ ਆ ਗਿਆ।
ਠੀਕ। ਕਿਉਂ ਤੂੰ ਨਹੀਂ ਚੱਲਦਾ ਮੇਰੇ ਨਾਲ?
ਉਹ ਮੈਂ ਆ ਗਿਆ, ਮੈਨੂੰ ਕੋਈ ਕੰਮ ਹੈ ਜ਼ਰੂਰੀ, ਬਸ ਤੂੰ ਚੱਲ ਤੇ ਮੈਂ ਆਇਆ।
ਚੱਲ ਕੋਈ ਨਹੀਂ।
ਹਾਂ।
ਹੋ ਮਾਤਾ ਘਰੇ ਆ।
ਹਾਂ ਬਾਬਾ, ਘਰੇ ਆ, ਘਰੇ ਆ ਬਾਬਾ।
ਹੱਥ ਤੇਰੀ ਦੀ ਹੱਡ। ਉਹ ਬੈਠੀ ਐ ਕੰਧ ਤੇ, ਤੂੰ ਆਂਹਦੀ ਭਲਾ ਹੋਈ, ਐਡਾ ਵੱਡਾ ਕੰਮ ਹੋ ਰਿਹਾ ਤੇਰੇ ਘਰੇ।
ਧੰਨ ਬਾਬਾ, ਧੰਨ। ਆਜੋ ਬਾਬਾ।
ਪਾਣੀ ਦੀ ਗੜਬੀ ਲਿਆ ਮਾਤਾ ਪਹਿਲਾਂ, ਪਰਕਰਮਾ ਕਰਾਂਗੇ ਤੇਰੇ ਘਰੇ। ਲਿਆ ਮਾਤਾ।
ਲੈ ਬਾਬਾ।
ਹੈ ਕਿੱਧਰ ਚੜੀ ਬੈਠੀ ਐ ਕੰਧ ਤੇ? ਆ ਇੱਧਰ। ਹੈ ਮਾਤਾ, ਐਡਾ ਵੱਡਾ ਕੰਮ ਹੋ ਰਿਹਾ, ਦੇਖ ਖਿੱਚ ਨੂੰ ਆਇਆ ਕੰਧ ਤੋਂ ਥੱਲੇ ਹੱਥ।
ਆਜੋ ਬਾਬਾ।
ਮਾਤਾ, ਹੁਣ ਦੱਸ ਕੀ ਦੁੱਖ ਹੈ?
ਬਾਬਾ, ਦੁੱਖ ਤਾਂ ਮੇਰੀ ਨੂੰਹ ਮੁੱਕੀ ਹੋਈ ਹੈ।
ਅੱਛਾ।
ਹਾਂ, ਆ ਮੰਜੇ ਤੇ ਆਜੋ ਬਾਬਾ ਤੁਸੀਂ। ਉਹ ਸਾਰੀ ਰਾਤ ਨਹੀਂ ਸੌਣ ਦਿੰਦੀ ਗੀ।
ਤੁਹਾਡੇ ਘਰੇ ਉਹਨੇ ਕਲੇਸ਼ ਪਾ ਰੱਖਿਆ ਸਾਰੇ ਘਰ 'ਚ।
ਅੱਛਾ ਬਾਬਾ।
ਹਾਂ, ਉਹ ਟਿਕਣ ਨਹੀਂ ਦਿੰਦੀ ਮੁੰਡੇ ਨੂੰ ਦਿਨ ਰਾਤ।
ਬਾਬਾ ਮੇਰੀ ਤਾਂ ਹਿੱਕ- ਬਾਬਾ, ਮੇਰੀ ਤਾਂ ਨਾ ਹਿੱਕ ਤੇ ਬਹਿ ਜਾਂਦੀ ਰਾਤ ਨੂੰ ਬਾਬਾ।
ਹਾਂ
ਫਿਰ ਬਾਬਾ ਕੋਈ ਹੱਲ ਕਰ।
ਹਾਂ, ਹੱਲ ਕਰਾਂਗੇ, ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ ਹੱਲ। ਘਰ ਕੀਲਣਾ ਪਊਗਾ।
ਜਿੰਦਰ, ਉਰੇ ਆ ਪੁੱਤ, ਬਾਬੇ ਕੋਲੇ ਆ ਉਰੇ।
ਹਾਂ ਮਾਤਾ।
ਬਾਬਾ ਸਾਰੀ ਰਾਤ ਨਹੀਂ ਟਿਕਣ ਦਿੰਦੀ ਮੈਨੂੰ।
ਬਾਹਲਾ ਤਕੜਾ ਪਹਿਰਾ ਲੱਗਿਆ ਜਿੰਨ ਦੀ ਓਟ 'ਚ ਹੈ।
ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਬੱਚਾ ਕਿਵੇਂ ਹੈ?
ਠੀਕ ਹੈ ਬਾਬਾ।
ਕੀ ਦੁੱਖ ਹੈ ਬੱਚਾ ਤੈਨੂੰ?
ਬਾਬਾ, ਦੁੱਖ ਤਾਂ ਤੂੰ ਦੱਸ ਹੁਣ, ਮੈਂ ਕਰਨੀ ਵਾਲਾ ਬਾਬਾ, ਤੂੰ ਦੱਸ ਮੈਨੂੰ ਕੀ ਦੁੱਖ ਆ।
ਤੇਰੇ ਘਰ ਵਾਲੀ ਮਰੀ ਹੋਈ ਹੈ, ਤੈਨੂੰ ਉਹ ਤੰਗ ਕਰਦੀ ਹੈ?
ਹਾਂ ਬਾਬਾ, ਘਰ ਵਾਲੀ ਤਾਂ ਮਰੀ ਹੈ ਬਾਬਾ, ਤਾਂ ਸੱਚੀ ਕਰਨੀ ਆ।
ਐਂ ਕਰ ਸ਼ੇਰਾ।
ਹਾਂ ਬਾਬਾ।
ਬੱਚਾ ਤੂੰ ਫੋਟੋ ਦਿਖਾ ਉਹਦੀ, ਕੀ ਲਾਂਗੇ ਆਪਾਂ ਉਹਨੂੰ।
ਫੋਟੋ ਬਾਬਾ ਆ ਦੇ ਬਾਬਾ।
ਬਾਲਾ ਕਲੇਸ਼ ਪਾ ਰੱਖਿਆ ਤੇਰੇ ਘਰੇ।
ਹੋਰ ਬਾਬਾ ਕਲੇ
ਤੈਨੂੰ ਘਬਰਾਹਟ ਵੀ ਚੜਾਉਂਦੀ ਆ ਉਹ।
ਬਾਲੀ ਚੜਾਉਂਦੀ ਆ ਬਾਬਾ ਘਰ ਘਰਾਟ ਤਾਂ ਜਿਉਂਦੀ ਵੀ ਚੜਾਉਂਦੀ ਤੇ ਮਰੀ ਵੀ ਚੜਾਉਂਦੀ ਆ।
ਹਾਂ ਹੱਟ। ਉਹ ਬੈਠੀ ਆ ਬਨੇਰੇ ਤੇ ਚੜੀ, ਥੱਲੇ ਆ ਜਾ, ਖਿੱਚ ਮਾਤਾ ਨੂੰ ਥੱਲੇ।
ਆ ਜਾ
ਮਾਤਾ ਜਾ ਦੇਸੀ ਘਿਓ ਦੀ ਦੇਗ ਬਣਾ ਕੇ ਲਿਆ, ਫਿਰ ਕੀ ਲਾਂਗੇ।
ਹਾਂ ਬਾਬਾ। ਬਣਾ ਲਿਆ ਬਾਬਾ, ਬਣਾ ਲਿਆ ਬਾਬਾ।
ਜਾ ਬਣਾ ਕੇ ਲਿਆਵਾਂ।
ਕਰ ਦਗੇ ਭਲਾ ਬੱਚਾ ਤੇਰਾ,
ਕਰਦੇ ਬਾਬਾ ਕਰਦੇ, ਭਲਾ ਤਾਂ ਪਤਾ ਕੀ ਦਾ ਹੋਊ।
ਤੇਰੇ ਕਰਦਿਆਂ ਕਸ਼ਟ ਦੂਰ ਹੈ।
ਨਾ ਬਾਬਾ ਕਰਦੇ ਕਰਦੇ।
ਬੱਚਾ ਫੋਟੋ ਦਿਖਾ ਉਹਦੀ।
ਹਾਂ ਬਾਬਾ। ਹਾਂ ਤੇ ਬਾਬਾ।
ਕੌਣ ਹੈ
ਕੌਣ ਆ ਬਾਬਾ?
ਉਹ? ਕਿਹੜਾ ਮੇਰੇ ਸਾਲੇ ਨੇ ਭੋਲੇ ਨੇ ਪੰਗਾ ਹੀ ਦਵਾਤਾ, ਇਹ ਤਾਂ ਸਮਰ ਤੱਕ ਹੀ ਖੜੀ ਐ।
ਕੀ ਹੋ ਗਿਆ ਬਾਬਾ, ਕੀ ਹੋ ਗਿਆ, ਕੀ ਹੋ ਗਿਆ,
ਅੱਜ ਬਾਬੇ ਨੂੰ ਝੱਟ ਮੈਂ ਦਿਖਾਉਣੇ ਆ।
ਕੀ ਹੋ ਗਿਆ ਬਾਬਾ, ਠੀਕ ਆ?
ਹਾਂ ਠੀਕ ਹੈ ਬੱਚਾ। ਉਹ ਮਾਤਾ ਦੇਗ ਮੰਗਾਈ ਸੀ, ਆ ਕੀ ਲਿਆਂਦਾ?
ਕੀ ਲਿਆਂਦਾ ਮੇਰੀ ਮਾਂ ਨੇ?
ਬਾਬਾ ਦੇਗੀ ਹੈਗੀ।
ਦੇਖ ਤਾਂ ਹੈਗੀ ਆ ਬਾਬਾ, ਹੋਰ ਕੀ ਆ?
ਬਾਬਾ ਦੇਗ ਹੈਗੀ।
ਤਾਂ ਬਾਬਾ ਖਾ ਲਾ।
ਖਾ ਲੈ ਬਾਬਾ, ਦੇਗ ਹੈਗੀ।
ਬਖਸ਼ ਦੇ ਅੱਜ, ਅੱਜ ਬਖਸ਼ ਦੇ, ਅੱਜ ਬਖਸ਼ ਦੇ ਬਸ। ਹੱਪ, ਬਖਸ਼ ਦੇ।
ਬਾਬਾ ਕੀ ਹੋ ਰਿਹਾ? ਖਾ ਲਾ ਨਾ, ਦੇਖ ਖਾ ਲਾ।
ਉਹ ਦੇਗ ਨਹੀਂ ਕਣਕ ਇਹ।
ਲੈ ਬਾਬਾ ਦੇਖ ਇਹ ਜੇ ਨਾ
ਨਾ ਬਾਬਾ ਦੇਗ ਹੈਗੀ।
ਬੱਚਾ ਪਾਣੀ ਲਿਆ।
ਪਾਣੀ ਲਿਆਉਣਾ ਬਾਬਾ, ਦੇਖ ਖਾ ਲਾ, ਖੰਘ ਨਾ ਹੋ ਜੇ ਤੈਨੂੰ ਪਾਣੀ ਨਾਲ।
ਖਾ
ਬਾਬਾ ਖਾਲਾ ਖਾਲਾ, ਦੇਗੀ ਹੈਗੀ, ਘਰ ਦੇ ਕਿਉਂ ਦੀ ਬਣਾ ਕੇ ਨਹੀਂ।
ਖਾ ਸਾਰੀ ਕਦਮ ਕਰਨੀ ਮਾਰ ਦੂੰਗੀ।
ਉਹ ਇਹ ਤਾਂ ਚੀਜ਼ ਹੀ ਬੜੀ ਤਕੜੀ ਹੈ, ਪੰਗਾ ਲੈ।
ਲੈ ਬਾਬਾ ਪਾਣੀ।
ਉਹ ਬੱਚਾ ਖੂਨ ਕਿਉਂ ਲਿਆਤਾ? ਤੇਥੋਂ ਪਾਣੀ ਮੰਗਾਇਆ ਸੀ।
ਬਾਬਾ ਪਾਣੀ ਹੈਗਾ।
ਕੀ ਆ ਇਹ ਹੁਣ ਭੋਲਾ ਕਿੱਥੇ ਭੂੰਡ ਉਹਦੇ ਵੀ ਕੱਢ ਕੇ ਭੋਲੇ ਨੇ।
ਭੋਲੇ ਦੇ ਵੀ ਕੱਢੋ ਪੂੰਡ ਜੀ ਹੁਣ।
ਆਪਾਂ ਉਹ ਸਿਆਣਾ ਜਿਹਾ ਮਗਰ ਲੱਗੇ ਰਹਿੰਦੇ।
ਸਾਡੀ ਤਾਂ ਬੇਬੇ ਲੜਾਈ ਮੁੱਕ ਗਈ, ਠੀਕ ਆ? ਤੇ ਤੂੰ ਹੁਣ ਦੇਖ ਲੈ ਬਾਬੇ ਦੇ ਝੱਟ ਤੇ ਹੁਣ ਏਦੂ ਬਾਅਦ ਪੈਰੀ ਹੱਥ ਲਵਾ ਲਾ।
ਨਾ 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 ਨਾ, ਹੁਣ ਨੀ ਮੈਂ ਬਾਬੇ ਕੋਲੇ ਜਾਂਦੀ, ਪਖੰਡੀ ਬਾਬੇ ਹੁੰਦੇ ਆ।
ਤੇ ਮੇਰੀ ਗੱਲ ਸੁਣ, ਜਿਹੜੇ ਬਾਬੇ ਨੂੰ ਪੈਸੇ ਦੇ ਕੇ ਆਈ, ਉਹਦੇ ਨਾਲ ਤਾਂ ਤੂੜੀ ਪਵਾ ਲੈਂਦੀ ਤਾਂ ਮੇਰੀ ਜਾਨ ਸੌਖੀ।